ਸਿਵਲ ਹਸਪਤਾਲ Khanna ਦੀ ਚੌਥੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੇ ਮਾਮਲੇ 'ਚ ਖੁਦਕੁਸ਼ੀ ਲਈ ਮਜਬੂਰ ਕਰਨ ਵਾਲਿਆਂ 'ਚ ਚਾਰ ਕਥਿਤ ਦੋਸ਼ੀਆਂ 'ਚੋਂ ਦੋ ਨੂੰ Khanna ਪੁਲਿਸ ਨੇ ਕੀਤਾ ਕਾਬੂ, ਦੂਜੇ ਵੀ ਦੋ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ। ਇਸ ਸੰਬੰਧੀ ਅੱਜ
ਹਸਪੀਟਲ ਖੰਨੇ ਵਿਖੇ ਦਾਖਲ ਸੀਗਾ। ਦਾਖਲ ਤੋਂ ਬਾਅਦ ਅਸੀਂ ਇਸ ਦੀ ਸਟੇਟਮੈਂਟ ਲੈ ਕੇ ਅੰਡਰ ਸੈਕਸ਼ਨ 323, 24, 34 IPC ਦਾ ਪਰਚਾ ਥਾਣੇ ਸਦਰ ਵਿੱਚ 91 ਨੰਬਰ ਦਰਜ ਕੀਤਾ ਸੀਗਾ। ਤੇ ਜਦੋਂ ਇਹ ਉੱਥੇ ਦਾਖਲ ਸੀਗਾ, ਦਾਖਲ ਦੇ ਹੁੰਦੇ ਵੀ ਇਹਨਾਂ ਨੇ ਹਸਪੀਟਲ 'ਚ ਇਹਨੂੰ ਕੁਲਵਿੰਦਰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News. ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਸਿਵਲ ਹਸਪਤਾਲ Khanna ਦੀ ਚੌਥੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੇ ਮਾਮਲੇ 'ਚ ਖੁਦਕੁਸ਼ੀ ਲਈ ਮਜਬੂਰ ਕਰਨ ਵਾਲਿਆਂ 'ਚ ਚਾਰ ਕਥਿਤ ਦੋਸ਼ੀਆਂ 'ਚੋਂ ਦੋ ਨੂੰ Khanna ਪੁਲਿਸ ਨੇ ਕੀਤਾ ਕਾਬੂ, ਦੂਜੇ ਵੀ ਦੋ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ। ਇਸ ਸੰਬੰਧੀ ਅੱਜ ਦੇਰ ਰਾਤ ਡੀਐਸਪੀ Khanna Harjinder Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਲਵਿੰਦਰ ਸਿੰਘ ਪੁੱਤਰ ਬੁੱਧ ਰਾਮ, ਉਮਰ 30 ਸਾਲ, ਵਾਸੀ ਪਿੰਡ ਰਸੂਲੜਾ, ਜੋ ਬੀਤੇ ਦਿਨੀ ਰਸੂਲੜਾ ਵਿਖੇ ਲੜਾਈ ਹੋਈ ਸੀ, ਇਸ ਸੰਬੰਧੀ Khanna ਦੇ ਸਿਵਲ ਹਸਪਤਾਲ ਵਿਖੇ ਦਾਖਲ ਸੀ ਤੇ ਕੁਲਵਿੰਦਰ ਸਿੰਘ ਦੇ ਬਿਆਨਾਂ ਦੇ ਤੇ ਹੀ 323, 24, 34 IPC ਤਹਿਤ ਸਦਰ ਥਾਣਾ Khanna ਵਿਖੇ ਪਰਚਾ ਦਰਜ ਕੀਤਾ ਗਿਆ ਸੀ। ਜਦੋਂ ਇਹ ਸਿਵਲ ਹਸਪਤਾਲ Khanna ਵਿਖੇ ਦਾਖਲ ਸੀ ਤਾਂ ਇਸ ਨੂੰ ਹਸਪਤਾਲ ਵਿੱਚ ਹੀ ਕਥਿਤ ਦੋਸ਼ੀਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੇ ਇਹਨਾਂ ਤੋਂ ਪਰੇਸ਼ਾਨ ਹੋ ਕੇ ਕੁਲਵਿੰਦਰ ਸਿੰਘ ਪੁੱਤਰ ਬੁੱਧਰਾਮ ਨੇ ਸਿਵਲ ਹਸਪਤਾਲ Khanna ਦੀ ਚੌਥੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ। ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਤੁਰੰਤ ਉਸੇ ਵਕਤ ਥਾਣਾ ਸਿਟੀ ਦੇ ਐਸਐਚਓ ਨੇ ਮ੍ਰਿਤਕ ਦੇ ਭਰਾ ਪ੍ਰਵਿੰਦਰ ਸਿੰਘ ਦੇ ਬਿਆਨਾਂ ਤੇ ਤੁਰੰਤ FIR number 88 ਪਰਚਾ ਥਾਣਾ ਸਿਟੀ 2 Khanna ਵਿਖੇ ਦਰਜ ਕਰਕੇ 306, 34 IPC ਤਹਿਤ ਚਾਰ ਕਥਿਤ ਦੋਸ਼ੀਆਂ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਸੀ। ਡੀਐਸਪੀ ਹਰਜਿੰਦਰ ਸਿੰਘ ਨੇ ਦੱਸਿਆ ਕਿ ਇਸ ਤੇ Khanna ਪੁਲਿਸ ਨੇ ਖੁਦਕੁਸ਼ੀ ਕਰਨ ਲਈ ਮਜਬੂਰ ਕਰਨ ਤੇ ਚਾਰ ਕਥਿਤ ਦੋਸ਼ੀਆਂ ਚੋਂ ਦੋ ਨੂੰ ਕਾਬੂ ਕਰ ਲਿਆ ਹੈ, ਜਿਨ੍ਹਾਂ ਦੀ ਪਹਿਚਾਣ ਬਲਬੀਰ ਸਿੰਘ, ਕੁਲਵਿੰਦਰ ਸਿੰਘ ਉਰਫ ਬੱਗਾ ਦੇ ਤੌਰ ਤੇ ਹੋਈ ਹੈ ਅਤੇ ਬਾਕੀ ਦੂਜੇ ਦੋ ਕਥਿਤ ਦੋਸ਼ੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ।
ਇੱਕ ਮਿੰਟ। ਕੁਲਵਿੰਦਰ ਸਿੰਘ ਸਨ of ਬੁੱਧ ਰਾਮ, ਇਹ ਕੋਈ 35-36 ਸਾਲ ਦਾ ਸੀ, ਪਿੰਡ ਰਸੂਲੜੇ ਦਾ। ਇਹ ਸਿਵਲ ਹਸਪੀਟਲ ਖੰਨੇ ਵਿਖੇ ਦਾਖਲ ਸੀਗਾ। ਦਾਖਲ ਤੋਂ ਬਾਅਦ ਅਸੀਂ ਇਸ ਦੀ ਸਟੇਟਮੈਂਟ ਲੈ ਕੇ ਅੰਡਰ ਸੈਕਸ਼ਨ 323, 24, 34 IPC ਦਾ ਪਰਚਾ ਥਾਣੇ ਸਦਰ ਵਿੱਚ 91 ਨੰਬਰ ਦਰਜ ਕੀਤਾ ਸੀਗਾ। ਤੇ ਜਦੋਂ ਇਹ ਉੱਥੇ ਦਾਖਲ ਸੀਗਾ, ਦਾਖਲ ਦੇ ਹੁੰਦੇ ਵੀ ਇਹਨਾਂ ਨੇ ਹਸਪੀਟਲ 'ਚ ਇਹਨੂੰ ਕੁਲਵਿੰਦਰ ਸਦ ਬੁੱਧ ਰਾਮ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ।
ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਨੇ ਹਸਪੀਟਲ ਦੀ ਚੌਥੀ ਮੰਜ਼ਿਲ ਬਿਲਡਿੰਗ ਤੇ ਜਾ ਕੇ ਉੱਤੋਂ ਛਾਲ ਮਾਰ ਕੇ ਆਪਣਾ ਸੁਸਾਈਡ ਕਰ ਲਿਆ। ਜਦੋਂ ਸਾਨੂੰ ਇਹਦੀ ਇੰਟੀਮੇਸ਼ਨ ਆਈ, ਇਮੀਡੀਏਟਲੀ SHO city 2 ਨੇ, ਉਹਦਾ ਬ੍ਰਦਰ ਹੈ ਪਲਵਿੰਦਰ ਸਿੰਘ, ਪਲਵਿੰਦਰ ਸਿੰਘ ਉਹਦਾ ਛੋਟਾ ਬ੍ਰਦਰ ਹੈ, ਉਹਦੀ ਸਟੇਟਮੈਂਟ ਲਿਖ ਕੇ ਇਮੀਡੀਏਟਲੀ ਅਸੀਂ FA number 88 under section 306, 34 IPC ਚਾਰ ਬੰਦਿਆਂ ਦੇ ਵਰਖਲਾਫ ਦਰਜ ਕੀਤਾ ਸੀ, ਜਿਹਦੇ ਵਿੱਚੋਂ ਅਸੀਂ ਦੋ ਅਕਿਊਜ਼ਡ ਬਲਵੀਰ ਸਿੰਘ ਤੇ ਕੁਲਵਿੰਦਰ ਸਿੰਘ ਏਲੀਅਸ ਬੱਗਾ, ਇਹਨਾਂ ਨੂੰ ਅਰੈਸਟ ਕਰ ਲਿਆ ਤੇ ਜਿਹੜੇ ਦੂਜੇ ਦੋ ਦੋਸ਼ੀ ਹੈ ਉਹਨਾਂ ਨੂੰ ਵੀ ਛੇਤੀ ਅਸੀਂ ਅਰੈਸਟ ਕੀਤਾ ਜਾਊਗਾ ਉਹਨਾਂ ਨੂੰ।
ਤੇ ਸਰ, ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ?
ਇਹ ਪਹਿਲਾਂ 323, 24, 34 IPC ਥਾਣਾ ਸਦਰ ਖੰਨਾ ਵਿਖੇ ਦਰਜ ਹੋਈ ਸੀ। ਜਦੋਂ ਇਹਨੂੰ ਤੰਗ ਪਰੇਸ਼ਾਨ ਕਰਨ ਲੱਗ ਪਏ, ਫਿਰ ਉਸ ਤੋਂ ਇਲਾਵਾ ਦੂਜਾ ਐਕੋਰੈਂਸ ਜਿਹੜਾ ਸਿਟੀ 2 ਥਾਣੇ ਦਾ ਸੀ ਸਿਵਲ ਹਸਪੀਟਲ ਦਾ, ਉੱਥੇ ਅਸੀਂ FA number 88 under section 306, 34 IPC ਦੀ ਦਰਜ ਕੀਤੀ ਹੈ, ਜਿਹਦੇ ਵਿੱਚੋਂ ਕੁਲਵਿੰਦਰ ਐਂਡ ਬਲਬੀਰ ਦੋਨੋਂ ਅਰੈਸਟ ਕਰ ਲਏ, ਕੁਲਵਿੰਦਰ ਏਲੀਅਸ ਬੱਗਾ।
ਇਹਨਾਂ ਦੀ ਪਹਿਲਾਂ ਵੀ ਕੋਈ ਪ੍ਰੀਵੀਅਸ ਹਿਸਟਰੀ ਹੈਗੀ ਇਦਾਂ ਦੀ ਕੋਈ?
ਪਹਿਲਾਂ ਇਹ ਰਸੂਲੜੇ ਪਿੰਡ ਲੜੇ ਸੀਗੇ, ਤਾਂ ਹੀ ਉਹ ਆ ਕੇ ਐਡਮਿਟ ਹੋਏ ਸੀਗੇ।
Thank you.